ਪੰਜਾਬ ਚ ਪੰਚਾਇਤੀ ਚੋਣਾਂ 15 ਅਕਤੂਬਰ ਨੂੰ ਹੋਣੀਆਂ ਹਨ, ਜਿਨ੍ਹਾਂ ਨੂੰ ਲੈ ਕੇ ਵੱਖ-ਵੱਖ ਪਿੰਡਾਂ ਦੇ ਪੰਚ ਸਰਪੰਚ ਨੇ ਆਪਣੀਆਂ ਚੋਣ ਸਰਗਰਮੀਆਂ ਤੇਜ਼ ਕਰ ਦਿੱਤੀਆਂ ਹਨ। ਵਿਧਾਨ ਸਭਾ ਹਲਕਾ ਸਰਦੂਲਗੜ੍ਹ ਦੇ ਪਿੰਡ ਰਾਏਪੁਰ ਵਿਖੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਅਤੇ ਚੋਣ ਮੈਦਾਨ 'ਚ ਉਤਰੇ ਉਮੀਦਵਾਰਾਂ ਦੇ ਵਿਚਾਰ ਹਨ, ਆਓ ਸੁਣਦੇ ਹਾਂ ਸਾਡੇ ਪੱਤਰਕਾਰ ਗੁਰਜੀਤ ਸਿੰਘ ਦੀ ਇਹ ਵਿਸ਼ੇਸ਼ ਰਿਪੋਰਟ।
ਸਤਿ ਸ਼੍ਰੀ ਅਕਾਲ, ਮੈਂ ਗੁਰਜੀਤ ਸਿੰਘ, ਪੱਤਰਕਾਰ, ਮਾਨਸਾ। ਪੰਜਾਬ ਦੇ ਵਿੱਚ 15 ਤਰੀਕ ਨੂੰ ਜਿਹੜੀਆਂ ਪੰਚਾਇਤੀ ਚੋਣਾਂ ਹੋ ਰਹੀਆਂ, ਉਹਦੇ 'ਚ ਚੋਣ ਸਰਗਰਮੀਆਂ ਦਿਨੋਂ ਦਿਨ ਵਧ ਰਹੀਆਂ ਨੇ। ਅੱਜ ਅਸੀਂ ਵਿਧਾਨ ਸਭਾ ਹਲਕਾ ਸਰਦੂਲਗੜ੍ਹ ਦੇ ਪਿੰਡ ਰਾਏਪੁਰ ਵਿਖੇ ਆਏ ਹਾਂ, ਜਿੱਥੇ ਕਿ ਇੱਥੋਂ ਪਿੰਡ ਦੇ ਨੌਜਵਾਨ ਆਗੂ ਰਾਜੂ ਠੇਕੇਦਾਰ, ਉਹਨਾਂ ਦੇ ਘਰੋਂ ਉਹਨਾਂ ਦੀ ਧਰਮਪਤਨੀ ਹਰਪ੍ਰੀਤ ਕੌਰ ਚੋਣ ਮੈਦਾਨ 'ਚ ਨੇ। ਉਹਨਾਂ ਨਾਲ ਗੱਲ ਕਰਦੇ ਹਾਂ ਕਿ ਉਹਨਾਂ ਦੀ ਰਾਏ ਹੈ, ਕਿਸ ਤਰ੍ਹਾਂ ਦਾ ਪਿੰਡ 'ਚ ਮਾਹੌਲ ਹੈ। ਰਾਜੂ ਜੀ, ਸਤਿ ਸ਼੍ਰੀ ਅਕਾਲ ਤੁਹਾਡਾ।
ਸਤਿ ਸ਼੍ਰੀ ਅਕਾਲ।
ਤੁਹਾਡੇ ਪਿੰਡ ਦੇ ਵਿੱਚ ਚੋਣ ਪ੍ਰਚਾਰ, ਕਿਸ ਤਰ੍ਹਾਂ ਦਾ ਚੋਣ ਪ੍ਰਚਾਰ ਹੈ? ਤੁਹਾਡੀ ਮੈਡਮ ਹਰਪ੍ਰੀਤ ਕੌਰ ਖੜੇ ਹੋਏ ਨੇ।
ਸਭ ਤੋਂ ਪਹਿਲਾਂ ਜੀ ਆਇਆਂ ਨੂੰ ਤੁਹਾਨੂੰ ਜੀ, ਤੁਹਾਡੇ ਚੈਨਲ ਨੂੰ। ਰਹੀ ਗੱਲ ਚੋਣ ਪ੍ਰਚਾਰ ਦੀ, ਸਾਡੇ ਪਿੰਡ ਦਾ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਵੋਟਰਾਂ ਦਾ, ਸਪੋਰਟਰਾਂ ਦਾ, ਹਰ ਪੱਖੋਂ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ।
ਜਿਸ ਤਰ੍ਹਾਂ ਸਰਗਰਮੀਆਂ ਕੋ ਪਾਰਟੀਆਂ ਨੂੰ ਲੈ ਕੇ ਮੁੱਖ ਚੱਲਦੇ ਨੇ, ਤੁਸੀਂ ਕਿਸ ਮਨਸਾ ਨਾਲ ਜਿਹੜਾ ਇਸ ਲਾਈਨ ਦੇ ਵਿੱਚ ਆਏ ਹੋ?
ਦੇਖੋ ਜੀ, ਪਾਰਟੀ ਸਾਡੀ ਹੈਗੀ ਪਹਿਲਾਂ ਤੋਂ ਕਾਂਗਰਸ ਪਾਰਟੀ, ਪਰ ਅਸੀਂ ਜਿਹੜੀ ਮਨਸ਼ਾ ਲੈ ਕੇ ਆਏ ਹੈਗੇ ਕੋਈ ਪਾਰਟੀ ਵੱਲੋਂ ਨਹੀਂ। ਸਰਪੰਚੀ ਦੀ ਮਨਸ਼ਾ ਹੈ ਸੀ, ਦਿਲ 'ਚ ਪਹਿਲਾਂ ਤੋਂ ਸੀ ਵੀ ਪਰਮਾਤਮਾ ਮੌਕਾ ਦੇਵੇ, ਪਿੰਡ ਦੇ ਵੋਟਰ ਸਾਥ ਦੇਣ ਤੇ ਪਿੰਡ ਦੇ ਵਿੱਚ ਲੋਕ ਭਲਾਈ ਦੇ ਚੰਗੇ ਕੰਮ ਕਰੀਏ।
ਜਿਸ ਤਰ੍ਹਾਂ ਇੱਥੋਂ ਤੁਹਾਡੇ ਆਪੋਜ਼ਿਟ ਪਾਰਟੀ ਦਾ, ਤੁਸੀਂ ਕਾਂਗਰਸ ਦੀ ਗੱਲ ਕੀਤੀ, ਗੁਰਪ੍ਰੀਤ ਬਣਾਲੀ ਵਿਧਾਇਕ ਨੇ, ਜਿਸ ਤਰ੍ਹਾਂ ਤੁਹਾਡੇ ਲੀਡਰ ਕਹਿ ਰਹੇ ਨੇ ਵੋਟਾਂ ਦੇ ਵਿੱਚ ਹੇਰਾ ਫੇਰੀ ਨਾ ਹੋਵੇ, ਕੋਈ ਇਸ ਤਰ੍ਹਾਂ ਦਾ ਭੈ ਲੱਗਦਾ?
ਨਹੀਂ, ਦੇਖੋ, ਸਾਨੂੰ ਪਾਰਟੀਆਂ ਵੱਖ-ਵੱਖ ਹੁੰਦੀਆਂ ਨੇਗੀਆਂ, ਪਰ ਸਾਨੂੰ ਜਿਹੜੇ ਐਮਐਲਏ ਸਾਹਿਬ ਹੈ ਗੁਰਪ੍ਰੀਤ ਸਿੰਘ ਬਣਾਲੀ, ਸਾਨੂੰ ਉਹਨਾਂ ਦੇ ਪੂਰਨ ਭਰੋਸਾ ਹੈਗਾ ਵੀ ਉਹ ਬਿਲਕੁਲ ਪਾਰਦਰਸ਼ੀ ਢੰਗ ਨਾਲ ਚੋਣਾਂ ਕਰਾਉਣਗੇ, ਕੋਈ ਹੇਰ ਫੇਰ ਦੀ ਗੱਲ ਨਹੀਂ।
ਤੁਹਾਡਾ ਜਿਹੜਾ ਪਿੰਡ ਹੈ, ਪਹਿਲਾਂ ਤੋਂ ਤਰ੍ਹਾਂ ਤਰ੍ਹਾਂ ਦੀ ਮੂਵਮੈਂਟ 'ਚ ਆਇਆ ਹੋਇਆ ਹੈ। ਲੜਕੀਆਂ ਨੂੰ ਜਾਂ ਤੁਸੀਂ ਆਪਦੀ ਮੈਡਮ ਨੂੰ ਉਤਸ਼ਾਹ ਕੀਤਾ ਜਾਂ ਮੈਡਮ ਨੇ ਦੀ ਸੀ ਵੀ ਆਪਾਂ ਜੇ ਲੜੀਏ ਤਾਂ ਸਰਪੰਚ ਆਪਾਂ ਜ਼ਰੂਰੀ ਲੜਾਂਗੇ?
ਸਾਡੇ ਪੂਰੇ ਪਰਿਵਾਰ ਦਾ, ਸਾਡੇ ਪੂਰੇ ਪਾਲੇ ਕੇ ਲਾਣੇ ਦਾ ਹੀ ਮਤਲਬ ਉਤਸ਼ਾਹ ਸੀਗਾ ਵੀ ਕਿਉਂਕਿ ਮੈਂ 24-25 ਸਾਲ ਹੋ ਗਏ ਰਾਜਨੀਤੀ 'ਚ ਤੁਰਦੇ ਨੂੰ, ਪਰ ਹਰ ਇੱਕ ਬੰਦਾ ਇਹ ਕਹਿੰਦਾ ਸੀਗਾ ਵੀ ਇੱਕ ਵਾਰੀ ਯਾਰ ਤੁਸੀਂ ਸਰਪੰਚ ਬਣੋ। ਇਹ ਮਤਲਬ ਸਾਡੀ ਆਪਦੀ ਮਨਸ਼ਾ ਵੀ ਸੀ, ਪਰਿਵਾਰ ਦੀ ਵੀ ਸੀ ਤੇ ਸਾਡੇ ਲਾਣੇ ਦੀ ਵੀ ਸੀ।
ਅਗਰ ਲੋਕਾਂ ਦੇ ਸਹਿਯੋਗ ਮਿਲਦਾ ਤੁਹਾਨੂੰ, ਦੋ ਪਿੰਡ ਨੇ ਤੁਹਾਡਾ ਰਾਏਪੁਰ, ਰਾਏਪੁਰ 2, ਤੁਸੀਂ ਰਾਏਪੁਰ 2, ਰਾਏਪੁਰ ਦੇ ਵਿੱਚੋਂ ਖੜੇ ਹੋਏ ਹੋ, ਕਿੰਨੀ ਕੁ ਵੋਟ ਹੈ ਪਿੰਡ ਦੀ ਤੇ ਤੁਹਾਨੂੰ ਕਿੰਨੀ ਕੁ ਜਿਹੜੀ ਹੈਗੀ ਉਮੀਦ ਹੈ?
ਸਾਡੇ 2466 ਵੋਟਾਂ ਸਾਡੇ ਇੱਧਰ ਰਾਏਪੁਰ ਬੰਦ ਦੇ ਵਿੱਚ ਹੈਗੀਆਂ ਜੀ, ਤਕਰੀਬਨ ਇੰਨੀਆਂ ਕੀ ਵੋਟਾਂ ਦੂਜੇ ਪਿੰਡ 'ਚ ਨੇਗੀਆਂ। ਤੋ ਜਿਹੜੇ ਹਿਸਾਬ ਨਾਲ ਮਤਲਬ ਅਸੀਂ ਪਿੰਡ ਦੇ ਦਿਲੋਂ ਕੰਮ ਕੀਤੇ ਹੈ, ਹਰ ਇੱਕ ਬੰਦੇ ਦੀ ਬਿਮਾਰੀ ਦੇ ਨਾਲ ਖੜੇ ਆ, ਹਰ ਇੱਕ ਬੰਦੇ ਦੀ ਖੁਸ਼ੀ ਗਮੀ 'ਚ ਖੜੇ ਹੈਗੇ, ਹਰ ਇੱਕ ਬੰਦੇ ਦਾ ਸਾਥ ਦਿੱਤਾ ਹੈਗਾ। ਸੋ ਉਸ ਤੋਂ ਸਾਨੂੰ ਇਸ ਤਰ੍ਹਾਂ ਲੱਗਦਾ ਹੈਗਾ ਵੀ ਵਧੀਆ ਜਿੱਤ ਪ੍ਰਾਪਤ ਕਰਾਂਗੇ ਜੀ, ਵਧੀਆ ਵੋਟਾਂ ਨਾਲ ਜਿੱਤਾਂਗੇ।
ਮੈਡਮ ਹਰਪ੍ਰੀਤ ਕੌਰ ਚੋਣ ਮੈਦਾਨ ਚ ਆਉਣਗੇ, ਪਰਿਵਾਰ 'ਚ ਰਾਏ ਕੀਤੀ ਹੋਊਗੀ, ਅਗਰ ਵਾਹਿਗੁਰੂ ਦੀ ਕਿਰਪਾ ਨਾਲ ਕਾਮਯਾਬ ਹੋਣ, ਸਭ ਤੋਂ ਪਹਿਲਾ ਕੰਮ ਕਿਹੜਾ ਹੋਊਗਾ?
ਸਭ ਤੋਂ ਪਹਿਲਾ ਕੰਮ ਸਾਡਾ ਲੋਕ ਭਲਾਈ ਦੇ ਕੰਮ ਹੈ ਜੀ। ਗਰੀਬ ਲੜਕੀਆਂ ਦੇ ਵਿਆਹ ਹੋ ਗਏ, ਠੀਕ ਹੈ, ਗਰੀਬਾਂ ਵਾਸਤੇ ਸਾਡੇ ਸਭ ਤੋਂ ਪਹਿਲਾਂ ਸਾਰੇ ਕੰਮ ਗਰੀਬਾਂ ਵਾਸਤੇ ਦਿਲ ਖੋਲ੍ਹ ਕੇ ਕਰਾਂਗੇ ਜੀ।
ਪਿੰਡ ਦੇ ਵਿੱਚ ਗੇੜਾ ਲਾ ਲਿਆ, ਕਿਹੋ ਜਿਹਾ ਰਿਸਪੌਂਸ ਮਿਲਿਆ?
ਪਿੰਡ ਦੇ ਵਿੱਚ ਗੇੜਾ ਲੱਗ ਗਿਆ ਜੀ ਤਕਰੀਬਨ, ਬਸ ਥੋੜਾ ਰਹਿ ਗਿਆ। ਬਹੁਤ ਵਧੀਆ ਰਿਸਪੌਂਸ ਹੈ ਜੀ ਲੋਕਾਂ ਦਾ, ਵੋਟਰਾਂ ਦਾ, ਸਪੋਰਟਰਾਂ ਦਾ, ਸਭ ਦਾ ਬਹੁਤ ਵਧੀਆ ਰਿਸਪੌਂਸ ਹੈ।
ਕਾਗਜ਼ ਕਦੋਂ ਭਰਨ ਜਾ ਰਹੇ ਹੋ?
ਕਾਗਜ਼ ਕੱਲ੍ਹ ਜੀ, ਕਾਗਜ਼ ਕੱਲ੍ਹ ਨੂੰ ਭਰਨੇ।
ਜਿਹੜਾ ਤੁਹਾਡਾ ਲਾਣੇ ਚੋਂ ਸਹਿਯੋਗ ਮਿਲ ਰਿਹਾ ਕਿ ਪੂਰੇ ਪਿੰਡ ਚੋਂ ਸਹਿਯੋਗ ਮਿਲ ਰਿਹਾ ਤੁਹਾਨੂੰ?
ਸਾਨੂੰ ਪੂਰੇ ਪਿੰਡ ਚੋਂ ਜੀ, ਸਮੁੱਚਾ ਲਾਣਾ ਸਾਡਾ ਸਾਡੇ ਨਾਲ ਹੈ ਤੇ ਪੂਰੇ ਪਿੰਡ ਦਾ ਸਹਿਯੋਗ ਹੈ। ਪੂਰੇ ਪਿੰਡ ਦੇ ਕਹਿਣ ਤੇ ਹੀ ਅਸੀਂ ਖੜੇ ਹੋਏ ਸੀਗੇ ਤੇ ਪਿੰਡ ਦਾ ਵਧੀਆ ਰਿਸਪੌਂਸ ਹੈ।
ਉਮੀਦ ਕਰਦੇ ਹਾਂ ਕਿ ਤੁਸੀਂ ਆਉਣ ਵਾਲੀ 15 ਤਰੀਕ ਨੂੰ ਜ਼ਰੂਰ ਕਾਮਯਾਬ ਹੋ ਕੇ ਲੋਕਾਂ ਦੀ ਸੇਵਾ ਕਰੋਗੇ। ਮੈਂ ਗੁਰਜੀਤ ਸਿੰਘ ਪੱਤਰਕਾਰ ਮਾਨਸਾ, ਤੁਹਾਨੂੰ ਛੇਤੀ ਹੀ ਕਿਸੇ ਅਗਲੇ ਸਰਪੰਚ ਨਾਲ ਮੁਲਾਕਾਤ ਕਰਾਵਾਂਗੇ। ਬਹੁਤ ਬਹੁਤ ਧੰਨਵਾਦ।